ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰ ਰਹੇ ਹਾਂ ਜੀ KHALSA CLOTH HOUSE ਪਿੰਡ ਖੜਿਆਲ ਤੋਂ। ਆਪਣੇ ਕੋਲ ਇੱਕ ਸੇਲ ਆਫਰ ਚੱਲੀ ਜਾਂਦਾ ਲਗਾਤਾਰ, ਜਿਹਦੇ ਵਿੱਚ ਕਿ ਕ੍ਰਸ਼ ਸ਼ਿਮਰ ਦੇ ਕੱਟ ਪੀਸ ਆਪਣੇ ਕੋਲੇ ਮਿਲ ਰਹੇ ਨੇ ਬਹੁਤ ਹੀ ਮਿੱਠੇ ਰੇਟ। ਪਹਿਲਾਂ ਤੁਸੀਂ ਰੇਟ ਸੁਣ ਲਓ, ਸਿਰਫ ਤੇ ਸਿਰਫ ਪੰਜਾਹ ਰੁਪਏ ਦਾ ਪੀਸ। ਪੀਸ ਦੀ ਕੱਟ ਕਿੰਨੀ ਹੈ ਜੀ, ਤੁਸੀਂ ਆਪ ਚੈੱਕ ਕਰ ਲਓ। ਇੱਕ, ਦੋ, ਤਿੰਨ, ਸਾਢੇ ਤਿੰਨ, ਚਾਰ ਮੀਟਰ ਤੱਕ ਵੀ ਪੀਸ ਨਿਕਲਦੇ ਨੇ, ਪਰ ਅਸੀਂ ਤੁਹਾਨੂੰ ਸਿਰਫ ਦੇ ਮੈਂ ਕਹਿ ਕੇ ਸਿਰਫ ਢਾਈ ਮੀਟਰ। ਅਸੀਂ ਢਾਈ ਮੀਟਰ ਤੋਂ ਘੱਟ ਕੋਈ ਵੀ ਪੀਸ ਨਹੀਂ ਮੰਗਾਉਂਦੇ। ਸਿਰਫ ਢਾਈ ਮੀਟਰ ਕਹਿ ਕੇ ਆਪਾਂ ਤੁਹਾਨੂੰ ਦੇਵਾਂਗੇ। ਪੀਸ ਵੱਧ ਵੀ ਨਿਕਲ ਸਕਦੇ ਨੇ, ਘੱਟ ਕੋਈ ਵੀ ਨਹੀਂ ਹੋਊਗਾ। ਢਾਈ ਮੀਟਰ ਕੱਟ ਤਾਂ ਪ੍ਰੋਪਰ ਹੋਣੀ ਹੀ ਹੋਣੀ ਹੈ, ਯਾਨੀ ਕਿ ਤਿੰਨ ਤਿੰਨ, ਸਾਢੇ ਤਿੰਨ ਤਿੰਨ ਮੀਟਰ ਵੀ ਵਿੱਚੋਂ ਪੀਸ ਇਹਦੇ ਮਿਲਣਗੇ ਜੀ ਆਪਾਂ ਨੂੰ। ਲਓ, ਰੰਗਾਂ ਦੀ ਗੱਲ ਕਰ ਲਈਏ, ਰੰਗ ਇਹਦੇ ਵਿੱਚ ਦੇਵਾਂਗੇ ਆਪਾਂ ਇੱਕ ਸੌ ਤੋਂ ਪਲੱਸ, ਸੌ ਤੋਂ ਪਲੱਸ ਕਲਰ ਹੋਣਗੇ। ਜਿਵੇਂ ਕਿ ਆਪਾਂ ਮੈਚਿੰਗਾਂ ਕਰਕੇ ਵੀ ਇਹ ਸੂਟ ਤਿਆਰ ਕਰ ਸਕਦੇ ਹਾਂ ਤੇ ਆਲ ਓਵਰ ਦੇ ਵਿੱਚ ਵੀ ਸੂਟ ਇਹ ਬਣਾ ਸਕਦੇ ਹਾਂ। ਕੋਈ ਬੱਚਿਆਂ ਦੇ ਫੰਕਸ਼ਨ ਨੇ ਜਾਂ ਆਪਣੇ ਲਈ ਪਾਰਟੀ ਵੀਅਰ ਸੂਟ ਤਿਆਰ ਕਰਨੇ ਨੇ, ਸਿਰਫ ਪੰਜਾਹ ਰੁਪਏ ਦਾ ਆਪਾਂ ਟੋਟਾ ਲਾਵਾਂਗੇ ਤੁਹਾਨੂੰ। ਤੁਸੀਂ ਚਾਹੇ ਤਾਂ ਬੱਚਿਆਂ ਦਾ ਸੂਟ ਦਾ ਸੂਟ ਹੀ ਬਣ ਜੂ ਇੱਕ ਪੀਸ ਦਾ। ਆਹ ਦੇਖ ਲਓ ਵੀਰੇ, ਲਓ, ਆਪਾਂ ਸਿਰਫ ਢਾਈ ਮੀਟਰ ਦੇ ਪੰਜਾਹ ਰੁਪਏ ਤੁਹਾਡੇ ਤੋਂ ਲਵਾਂਗੇ। ਜਿਹੜਾ ਉੱਪਰ ਹੈ ਉਹ ਤੁਹਾਡਾ ਫਰੀ ਦਾ ਜਾਊਗਾ ਸਾਰਾ, ਜਿੰਨਾ ਵੀ ਹੋਊਗਾ। ਠੀਕ ਹੈ ਜੀ। ਕਲਰਾਂ ਦੀ ਆਪਸ਼ਨ ਇਹਦੇ ਵਿੱਚ ਬਹੁਤ ਹੈ, ਯਾਨੀ ਕਿ ਸਰਦਾਰੀ ਸਰਦਾਰੀ ਕਲਰ ਜਿਨ੍ਹਾਂ ਦੇ ਉੱਪਰ ਹੁਣ ਇਸ ਟਾਈਮ ਕਢਾਈਆਂ ਬਣ ਬਣ ਕੇ ਆ ਰਹੀਆਂ ਵਧੀਆ ਵਾਲੀਆਂ, ਉਸ ਤਰ੍ਹਾਂ ਦਾ ਇਹ ਲਾਈਟ ਚਾਰਟ ਹੈ ਸਾਰਾ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਇਹਦੇ ਵਿੱਚ ਆਉਣੇ ਕਲਰ ਆਪਾਂ ਨੂੰ। ਜਿਵੇਂ ਮਰਜ਼ੀ ਬੱਚਿਆਂ ਦੇ ਬਣਾਓ, ਆਪਣੇ ਬਣਾਓ। ਜੇਕਰ ਜਿਹੜੀਆਂ ਬੁਟੀਕ ਵਾਲੀਆਂ ਭੈਣਾਂ ਨੇ ਅੱਗੇ ਵਰਕ ਕਰਕੇ ਸੂਟ ਦੇਣੇ ਹੁੰਦੇ ਜਾਂ ਪੇਂਟ ਕਰਨੇ, ਪੇਂਟ ਵਾਸਤੇ ਵੀ ਬਹੁਤ ਜ਼ਿਆਦਾ ਸੋਹਣਾ ਕੱਪੜਾ ਇਹ। ਜਿਵੇਂ ਮਰਜ਼ੀ ਆਪਾਂ ਪੇਂਟ ਕਰ ਸਕਦੇ ਹਾਂ, ਕਢਾਈ ਕਰ ਸਕਦੇ ਹਾਂ। ਕੋਈ ਸਿੱਜਣ ਵਾਲਾ ਨਹੀਂ, ਕੋਈ ਫਟਣ ਵਾਲਾ ਕੱਪੜਾ ਨਹੀਂ ਹੈਗਾ। ਲਓ ਜੀ, ਦੂਸਰੀ ਗੱਲ ਇਹਦੇ ਵਿੱਚ ਤੁਸੀਂ ਇੱਕ ਹੋਰ ਨੋਟ ਕਰ ਲਓ। ਆਹ ਦੇਖੋ ਜੀ, ਪੀਸਾਂ ਦੇ ਪਹਿਲਾਂ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੇ ਹੈ ਕੁਆਲਿਟੀ। ਤੇ ਦੂਸਰਾ ਨੰਬਰ ਇਹਦੇ ਵਿੱਚ ਤੁਸੀਂ ਟਾਫਟਾ ਲਗਾਉਣਾ ਕੋਈ ਜ਼ਰੂਰੀ ਨਹੀਂ ਹੈ। ਇਹ ਸਿੰਪਲ ਲਾਈਨਿੰਗ ਲਗਾ ਕੇ ਤੁਸੀਂ ਸੂਟ ਬਣਾ ਸਕਦੇ ਹੋ, ਸਿੰਪਲ ਲਾਈਨਿੰਗ ਦੇ ਨਾਲ। ਟਾਫਟਾ ਲਗਾਉਣਾ ਤੁਹਾਡੀ ਮਰਜ਼ੀ ਹੈ, ਪਰ ਟਾਫਟੇ ਦੀ ਕੋਈ ਇਹਦੇ ਵਿੱਚ ਰਿਕਮੈਂਡ ਨਹੀਂ। ਲਾਈਨਿੰਗ ਨਾਲ ਹੀ ਸੂਟ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ ਹੈ, ਕੋਈ ਦਿੱਕਤ ਤੁਹਾਨੂੰ ਆਊਗੀ ਨਹੀਂ। ਜਿਵੇਂ ਮਰਜ਼ੀ ਤੁਸੀਂ ਵਰਕ ਕਰਾ ਲਿਓ, ਚਾਹੇ ਬਣਾ ਲਿਓ ਮੈਚਿੰਗ ਸੂਟ ਲੈਸਾਂ ਲਗਾ ਕੇ, ਚਾਹੇ ਲਟਕਣ ਲਗਾ ਕੇ। ਜੇ ਤੁਸੀਂ ਅੱਗੇ ਵੀ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਇਹ ਬਹੁਤ ਹੀ ਜ਼ਿਆਦਾ ਸੋਹਣਾ ਆਫਰ ਹੈ ਆਪਣੇ ਲਈ। ਤੁਸੀਂ ਅੱਗੇ ਵੀ ਇਹ ਪੀਸ ਸਾਡੇ ਤੋਂ ਖਰੀਦ ਕੇ ਅੱਗੇ ਆਰਾਮਦਾਰੀ ਦੇ ਨਾਲ ਸੌ ਡੇਢ ਸੌ ਰੁਪਏ ਦੇ ਵਿੱਚ ਸੇਲ ਕਰ ਸਕਦੇ ਹੋ। ਰੰਗ ਇਹਦੇ ਵਿੱਚ ਆਪਾਂ ਵਾਧੂ ਦੇਵਾਂਗੇ ਤੁਹਾਨੂੰ। ਆਹ ਲਓ, ਕਲਰ ਤੁਸੀਂ ਚੈੱਕ ਕਰ ਲਓ। ਇਹਦੇ ਵਿੱਚ ਕੁਛ ਨਾ ਕੁਛ ਪੀਸ ਇਸ ਤਰ੍ਹਾਂ ਡਿਜ਼ਾਈਨਰ ਵੀ ਮਿਲ ਜਾਂਦੇ ਆ ਵੀਰੇ, ਜਿਵੇਂ ਕਿ ਟਾਈ ਡਾਈ ਦੇ ਵਿੱਚ ਦੋ ਦੋ ਕਲਰ ਹੋਏ ਹੋਣਗੇ ਉਹਨਾਂ ਨੂੰ, ਜਾਂ ਸ਼ੈਡ ਤੋਂ ਕੰਨੀ ਕੁੰਨੀ ਬਣੀ ਹੁੰਦੀ। ਲਓ, ਰੰਗ ਬਹੁਤ ਸੋਹਣੇ। ਲੈ ਆਹ ਪੀਸ ਚੈੱਕ ਕਰ ਲਓ ਫਿਰ ਤੁਸੀਂ, ਇੱਕ, ਦੋ, ਤਿੰਨ, ਤਿੰਨ ਮੀਟਰ ਅਸੀਂ ਢਾਈ ਮੀਟਰ ਦਾ ਕਹਿ ਕੇ ਦੇਵਾਂਗੇ ਵੀਰ ਤੁਹਾਨੂੰ। ਬਦਲ ਨਿਕਲਣਾ ਉਹ ਤੁਹਾਡੀ ਕਿਸਮਤ ਹੈ, ਠੀਕ ਹੈ, ਉਹ ਤੁਸੀਂ ਆਪ ਛਾਂਟਣੇ ਹੋਣਗੇ ਪੀਸ ਇਹਨਾਂ ਦੇ ਵਿੱਚੋਂ। ਰੰਗ ਵਾਧੂ ਨੇ। ਲਓ ਜੀ, ਜੇ ਕਿਸੇ ਬੁਟੀਕ ਵਾਲੀ ਭੈਣ ਨੇ ਆਨਲਾਈਨ ਵੀ ਮੰਗਵਾਉਣੇ ਆ ਇਕੱਠੇ ਪੀਸ, ਵੀਹ ਕੁ ਪੀਸਾਂ ਦਾ ਆਪਾਂ ਪਾਰਸਲ ਭੇਜਾਂਗੇ, ਘੱਟ ਤੋਂ ਘੱਟ ਵੀਹ ਪੀਸ ਜਾਣਗੇ। ਦੁਕਾਨ ਤੇ ਆ ਕੇ ਤੁਸੀਂ ਸਾਡੇ ਤੋਂ ਇੱਕ ਪੀਸ ਵੀ ਖਰੀਦ ਲਓ, ਚਾਹੇ ਦੋ ਖਰੀਦ ਲਓ, ਉਹ ਵੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਉਹਦੇ ਵਿੱਚੋਂ ਕੀ ਹੋਊਗਾ, ਕੋਰੀਅਰ ਖਰਚਾ ਤੁਹਾਡਾ ਆਪਣਾ ਹੋਊਗਾ। ਤੁਸੀਂ ਇਹ ਸੂਟਾਂ ਨੂੰ ਵਧੀਆ ਤਿਆਰ ਕਰਕੇ ਜਾਂ ਵੈਸੇ ਵੀ ਵਧੀਆ ਦੋ ਪ੍ਰੋਫਿਟ ਦੇ ਵਿੱਚ ਅੱਗੇ ਸੇਲ ਕਰ ਸਕਦੇ ਹੋ। ਪੂਰੇ ਸੋਹਣੇ ਮਾਲ ਨੇ ਇਹ। ਆਪਣੇ ਕੋਲੇ ਇਸ ਟਾਈਮ ਜਿਹੜਾ ਮਾਲ ਹੈ ਬਹੁਤ ਜ਼ਿਆਦਾ ਫੁੱਲ ਕੁਆਂਟੀਟੀ ਦੇ ਵਿੱਚ ਹੈ। ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਬੜੇ ਜ਼ਿਆਦਾ ਮਿਲ ਜਾਣਗੇ ਜੇਕਰ ਅੱਜ ਦੀ ਘੜੀ ਤੁਸੀਂ ਸਾਡੇ ਤੋਂ ਖਰੀਦਦਾਰੀ ਇਸ ਪੀਸ ਦੀ ਕਰਦੇ ਹੋ। ਆਹ ਦੇਖੋ, ਟਾਈ ਡਾਈ ਦਾ ਪੀਸ ਹੈ, ਥ੍ਰੀ ਸ਼ੇਡ ਬਣੇ ਹੋਏ ਹੈ, ਪੀਸ ਸੋਹਣੇ ਹੈ ਪੂਰੇ, ਕੁਆਲਿਟੀ ਇੱਕ ਨੰਬਰ ਹੈ। ਕੱਟ ਅਸੀਂ ਢਾਈ ਕਹਿ ਕੇ ਦੇਵਾਂਗੇ, ਪਰ ਤੁਹਾਡੀ ਢਾਈ ਤੋਂ ਪਲੱਸ ਹੀ ਹੋ ਸਕਦੀ ਹੈ ਕੱਟ ਇਹਦੇ ਵਿੱਚ। ਇਹਦੇ ਵਿੱਚ ਕ੍ਰਸ਼, ਜਿੰਮੀ ਚੂ, ਸ਼ਿਮਰ ਕ੍ਰਸ਼ ਤੇ ਆਪਣਾ ਗੋਲਡ ਸ਼ਿਮਰ, ਤਿੰਨ ਚਾਰ ਕੁਆਲਿਟੀਆਂ ਦੇ ਸ਼ਿਮਰ ਦਾ ਕੱਟ ਪੀਸ ਹੈ ਸਾਰਾ। ਰੰਗ ਇਹਦੇ ਵਿੱਚ ਅਲੱਗ-ਅਲੱਗ ਆਉਣਗੇ, ਘੱਟ ਤੋਂ ਘੱਟ ਸੌ ਕਲਰ ਆਪਾਂ ਤੁਹਾਨੂੰ ਕਹਿ ਚੁੱਕੇ ਹਾਂ ਹਨਾ, ਸੌ ਤੋਂ ਪਲੱਸ ਹੀ ਕਲਰ ਹੋਣਗੇ। ਲਾਈਟ ਤੇ ਡਾਰਕ ਹਰ ਪ੍ਰਕਾਰ ਦੇ ਕਲਰ ਆਪਾਂ ਨੂੰ ਇਹਦੇ ਵਿੱਚ ਮਿਲ ਜਾਣਗੇ। ਇੱਕ ਗੱਲ ਅਸੀਂ ਫੇਰ ਦੱਸਦੇ ਹਾਂ ਵੀ ਇਹ ਲਾਈਨਿੰਗ ਦੇ ਨਾਲ ਸੂਟ ਤਿਆਰ ਹੋ ਜੂ ਤੁਹਾਡਾ, ਟਾਪਟਾ ਲਗਾਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਇਹਦੇ ਵਿੱਚ ਪੈਣੀ। ਮਾਲ ਫੁੱਲ ਕੁਆਂਟੀਟੀ ਦੇ ਵਿੱਚ ਹੈ। ਘਰੇ ਬੈਠੇ ਮੰਗਵਾਉਣਾ ਤਾਂ ਵੀ ਸਾਨੂੰ ਇਸ ਚੱਲ ਰਹੇ ਨੰਬਰ ਤੇ ਉੱਪਰ WhatsApp ਤੇ ਉੱਪਰ ਆਰਡਰ ਲਿਖਣਾ ਤੁਸੀਂ ਸਿਰਫ। ਘੱਟ ਤੋਂ ਘੱਟ ਵੀਹ ਪੀਸ ਭੇਜੇ ਜਾਣਗੇ ਘਰ, ਇੱਥੇ ਆ ਕੇ ਖਰੀਦਣੇ ਤੁਸੀਂ ਜਿੰਨੇ ਮਰਜ਼ੀ ਆਪਣੀ ਮਰਜ਼ੀ ਦੇ ਨਾਲ ਪੀਸ ਸਾਡੇ ਤੋਂ ਖਰੀਦ ਸਕਦੇ ਹੋ ਤੇ ਅੱਗੇ ਸੋਹਣੇ ਰੇਟ ਦੇ ਵਿੱਚ ਵੀ ਸੇਲ ਕਰ ਸਕਦੇ ਹੋ, ਤੇ ਆਪਣੇ ਲਈ ਸੂਟ ਤਿਆਰ ਕਰਨੇ ਨੇ ਤਾਂ ਵੀ ਇਹ ਬਹੁਤ ਵਧੀਆ ਆਫਰ ਹੈ। ਲਓ ਜੀ, ਪਤਾ ਯਾਦ ਰੱਖਿਓ, ਡਿਸਟ੍ਰਿਕਟ ਸੰਗਰੂਰ, ਪਿੰਡ ਖਡਿਆਲ। ਨੰਬਰ ਸਕਰੀਨ ਤੇ ਚੱਲ ਰਿਹਾ, ਸਾਨੂੰ ਫੋਨ ਕਰ ਲਿਓ। ਸਿਰਫ ਜਿਨ੍ਹਾਂ ਨੇ ਪੀਸ ਇਹ ਲੈਣੇ ਹੋਣ ਉਹੀ ਫੋਨ ਕਰਨ। ਪੇਮੈਂਟ ਹੈ ਜਿਹੜੀ ਵੀਰੇ ਪਹਿਲਾਂ ਲਈ ਜਾਊਗੀ, ਬਾਅਦ ਦੇ ਵਿੱਚ ਕੋਰੀਅਰ ਹੋਣਗੇ, ਘੱਟ ਤੋਂ ਘੱਟ ਤਿੰਨ ਚਾਰ ਦਿਨਾਂ ਬਾਅਦ ਕੋਰੀਅਰ ਮਿਲੂਗਾ।
ਲਓ ਜੀ, ਆਹ ਕਲਰ ਦੇਖੋ, ਆਰਮੀ ਕਲਰ ਦੇ ਵਿੱਚ ਆ ਗਏ ਇਹ। ਸੋਹਣੇ ਪੀਸ ਹੈ ਵੱਡੇ ਵੱਡੇ, ਸੋ ਮੌਕੇ ਦਾ ਲਾਭ ਜ਼ਰੂਰ ਉਠਾ ਲਿਓ ਤੁਸੀਂ। ਜੇਕਰ ਕਿਤੋਂ ਵੀ ਵੀਡੀਓ ਦੇਖ ਰਹੇ ਹੋ, ਕੋਰੀਅਰ ਆਪਣਾ ਹਰ ਥਾਂ ਜਾਊਗਾ, ਜਿੱਥੇ ਮਰਜ਼ੀ ਤੁਸੀਂ ਬੈਠੇ ਮੰਗਵਾ ਸਕਦੇ ਹੋ, ਪਰ ਕੋਰੀਅਰ ਦਾ ਜਿਹੜਾ ਚਾਰਜ ਆ ਉਹ ਤੁਹਾਡਾ ਆਪਣਾ ਹੋਊਗਾ। ਆਪਣੇ ਵੱਲੋਂ ਪੀਸ ਸਿਰਫ ਪੰਜਾਹ ਰੁਪਏ ਦਾ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।